ਨਸ਼ੇ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਨਾਲ ਬਰਬਾਦ ਕਰਕੇ ਰੱਖ ਦਿੱਤਾ ਹੈ। ਇੰਨਾ ਹੀ ਨਹੀਂ, ਨਸ਼ੇ ਨੇ ਹੁਣ ਰਿਸ਼ਤੇ ਦੀਆਂ ਕੀਮਤਾਂ ਕਦਰਾਂ ਨੂੰ ਵੀ ਲੋਕਾਂ ਦੇ ਦਿਲਾਂ 'ਚੋਂ ਬਿਲਕੁਲ ਕੱਢ ਦਿੱਤਾ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਜੋ ਘਟਨਾ ਮਾਨਸਾ ਤੋਂ ਸਾਹਮਣੇ ਆਈ ਹੈ, ਉਸਨੇ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਆਖਿਰਕਾਰ ਨਸ਼ੇ ਦੀ ਲਤ ਕਿਸੇ ਤੋਂ ਕੀ ਕੁਝ ਕਰਾ ਸਕਦੀ ਹੈ। Point of Punjab ਦੇ ਨਾਲ ਤੁਸੀਂ ਜੁੜੇ ਹੋ ਤੇ ਅੱਜ ਦੀ ਖਬਰ ਦੱਸਣ ਦੇ ਨਾਲ ਨਾਲ ਸੋਚਣ ਲਈ ਵੀ ਮਜਬੂਰ ਕਰ ਰਹੀ ਹੈ ਕਿ ਆਖਿਰਕਾਰ ਸਮਾਜ 'ਚ ਹੋ ਕੀ ਰਿਹਾ ਹੈ। ਮਾਮਲਾ ਦਰਅਸਲ ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਸਬ ਡਿਵੀਜ਼ਨ ਦੇ ਪਿੰਡ ਅਕਬਰਪੁਰ ਖੁੱਡਲ ਦਾ ਹੈ, ਜਿੱਥੇ ਇੱਕ ਮਾਪਿਆਂ ਨੇ ਆਪਣਾ 5 ਸਾਲ ਦਾ ਬੱਚਾ ਮਹਿਜ਼ ਨਸ਼ੇ ਦੀ ਲਤ ਕਰਕੇ ਵੇਚ ਦਿੱਤਾ। ਹੈਰਾਨ ਕਰਨ ਵਾਲੀ ਘਟਨਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਰਹੇ ਹੋਗੇ। 5 ਮਹੀਨਿਆਂ ਦਾ ਇੱਕ ਬੱਚਾ ਇੱਕ ਮਾਪੇ ਨੇ ਸਿਰਫ ਇਸ ਕਰਕੇ ਵੇਚਤਾ ਕਿ ਉਹ ਆਪਣੀ ਨਸ਼ੇ ਦੀ ਲਤ ਨੂੰ ਦੂਰ ਕਰਨਾ ਚਾਹੁੰਦੇ ਸੀ। 1,80,000 ਰੁਪਏ ਦੇ ਵਿੱਚ ਉਹਨਾਂ ਨੇ ਮਾਨਸਾ ਦੇ ਇੱਕ ਜੋੜੇ ਨੂੰ ਆਪਣਾ ਬੱਚਾ ਵੇਚ ਦਿੱਤਾ ਤੇ ਉਸ ਪੈਸੇ ਨਾਲ ਆਪਣੀ ਨਸ਼ੇ ਦੀ ਲਤ ਵੀ ਪੂਰੀ ਕੀਤੀ ਤੇ ਕੁਝ ਘਰ ਦਾ ਸਮਾਨ ਵੀ ਖਰੀਦਿਆ। ਇਸ ਘਟਨਾ ਨੇ ਸ਼ਰਮਸਾਰ ਕਰਕੇ ਰੱਖ ਦਿੱਤਾ ਰਿਸ਼ਤਿਆਂ ਨੂੰ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਪੰਜਾਬ 'ਚ ਨਸ਼ੇ ਦੇ ਦਲਦਲ ਦੇ ਵਿੱਚ ਕਿਸ ਤਰ੍ਹਾਂ ਨੌਜਵਾਨ ਫਸਦੇ ਜਾ ਰਹੇ ਨੇ, ਉਸ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਆਖਿਰਕਾਰ ਕਿਵੇਂ ਕੋਈ ਮਾਪੇ ਆਪਣੇ ਬੱਚੇ ਨੂੰ ਸਿਰਫ ਨਸ਼ੇ ਦੀ ਲਤ ਕਰਕੇ ਵੇਚ ਸਕਦੇ ਨੇ। ਮਾਮਲਾ ਪੂਰਾ ਕੀ ਹੈ? ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਨਸਾ ਦੇ ਬੁਢਲਾਡਾ ਦੇ ਵਿੱਚ ਅਕਬਰਪੁਰ ਖੁੱਡਲ ਵਿਲੇਜ ਹੈ, ਜਿੱਥੋਂ ਦੇ ਇੱਕ ਡਰੱਗ ਐਡਿਕਟ ਕਪਲ ਨੇ ਆਪਣੇ 5 ਮਹੀਨੇ ਦੇ ਬੱਚੇ ਨੂੰ ਮਹਿਜ਼ 1,80,000 ਰੁਪਏ ਦੇ ਵਿੱਚ ਵੇਚ ਦਿੱਤਾ। ਜੋ ਗੱਲ ਨਿਕਲ ਕੇ ਸਾਹਮਣੇ ਆਈ, ਉਹ ਗੱਲ ਇਹ ਹੈ ਕਿ ਬੱਚੇ ਨੂੰ ਪੁਲਿਸ ਨੇ ਫਿਲਹਾਲ ਆਪਣੀ ਕਸਟਡੀ ਦੇ ਵਿੱਚ ਲੈ ਲਿਆ ਹੈ, ਜਾਂ ਜਿਨ੍ਹਾਂ ਨੂੰ ਵੇਚਿਆ ਗਿਆ ਸੀ ਉਹਨਾਂ ਦੇ ਨਾਲ ਕਾਗਜ਼ੀ ਪੱਤਰੀ ਵੀ ਇਹਨਾਂ ਮਾਪਿਆਂ ਨੇ ਸਾਈਨ ਕਰਾਏ ਸੀ ਔਰ ਅਡਾਪਸ਼ਨ ਜਿਹੜੀ ਹੈ ਉਹਦੇ ਤੌਰ ਤੇ ਕਾਗਜ਼ ਤਿਆਰ ਕੀਤੇ ਗਏ ਸੀ। ਪਰ ਹੁਣ ਜੋ ਘਟਨਾ ਸਾਹਮਣੇ ਆਈ, ਚੂੰਕਿ ਬੱਚੇ ਦੇ ਹੀ ਇੱਕ ਰਿਸ਼ਤੇਦਾਰ ਨੇ, ਜਾਂ ਕਹਿ ਲਈਏ ਕਿ ਉਸ ਜੋੜੇ ਦੇ ਇੱਕ ਰਿਸ਼ਤੇਦਾਰ ਨੇ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਮਾਮਲਾ ਜਿਹੜਾ ਉਹ ਪਹੁੰਚਿਆ ਪੁਲਿਸ ਦੇ ਕੋਲ। ਪੁਲਿਸ ਨੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਨੂੰ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਇਸ ਕਾਰਵਾਈ ਨੂੰ ਅਮਲ 'ਚ ਲਿਆਂਦਾ ਗਿਆ। ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਸ ਕਪਲ ਨੇ, ਜਿਸ ਜੋੜੇ ਨੇ ਆਪਣੇ ਇਸ ਬੱਚੇ ਨੂੰ ਵੇਚਿਆ ਹੈ, ਉਹ ਜਿਹੜੀ ਮਹਿਲਾ ਹੈ, ਯਾਨੀ ਕਿ ਬੱਚੇ ਦੀ ਜਿਹੜੀ ਮਾਂ ਹੈ, ਉਹ ਇੱਕ ਸਟੇਟ ਲੈਵਲ ਦੀ ਰੈਸਲਰ ਰਹੀ ਹੈ। ਸਟੇਟ ਲੈਵਲ ਦੀ ਰੈਸਲਰ ਔਰਤ ਜਿਹੜੀ ਕਿ ਮਹਿਜ਼ 19-20 ਸਾਲਾਂ ਦੀ ਹੈ, ਉਸ ਵੱਲੋਂ ਆਪਣਾ ਬੱਚਾ ਵੇਚ ਦਿੱਤਾ ਗਿਆ। ਹਾਲਾਂਕਿ ਪਹਿਲੇ ਇਹਨਾਂ ਦਾ ਵਿਆਹ ਹੋਇਆ, ਇਹ ਮੁੰਡੇ ਦੇ ਨਾਲ ਇਹਦੀ ਲਵ ਮੈਰਿਜ ਹੋਈ ਇਸ ਰੈਸਲਰ ਦੀ, ਔਰ ਜਿਸ ਤੋਂ ਬਾਅਦ ਮੁੰਡਾ ਚੂੰਕਿ ਨਸ਼ੇ ਦਾ ਆਦੀ ਸੀ, ਉਹਨੇ ਹੌਲੀ-ਹੌਲੀ ਉਸ ਰੈਸਲਰ ਨੂੰ ਵੀ ਨਸ਼ੇ ਦੀ ਆਦਤ ਲਾਤੀ, ਜਿਸ ਤੋਂ ਬਾਅਦ ਆਪਣੀ ਨਸ਼ੇ ਦੀ ਇਸ ਤੋੜ ਨੂੰ ਪੂਰੀ ਕਰਨ ਦੇ ਲਈ ਉਹਨਾਂ ਨੇ ਆਪਣੇ 5 ਮਹੀਨੇ ਦੇ ਬੱਚੇ ਨੂੰ ਮਾਨਸਾ ਵਿਖੇ ਹੀ ਇੱਕ ਜੋੜੇ ਨੂੰ ਅਡਾਪਸ਼ਨ ਲਈ ਦਿੱਤਾ ਔਰ ਉਹਨਾਂ ਤੋਂ 1,80,000 ਰੁਪਏ ਲਏ, ਜਿਹਦੇ ਵਿੱਚੋਂ ਉਹਨਾਂ ਨੇ ਨਸ਼ੇ ਦੀ ਜਿਹੜੀ ਇੱਕ ਲਤ ਲੱਗੀ ਹੋਈ ਸੀ, ਉਹਨੂੰ ਦੂਰ ਕਰਨ ਦੇ ਲਈ ਕੁਝ ਪੈਸੇ ਰੱਖੇ, ਕੁਝ ਘਰ ਦਾ ਸਮਾਨ ਖਰੀਦਿਆ ਤੇ ਉਸ ਸ਼ਖਸ ਨੇ ਆਪਣੀ ਮੋਟਰਸਾਈਕਲ ਜਿਹੜੀ ਕਿ ਗਿਰਵੀ ਰੱਖੀ ਹੋਈ ਸੀ, ਉਹ ਕੁਝ ਪੈਸੇ ਦੇ ਕੇ ਆਪਣੀ ਮੋਟਰਸਾਈਕਲ ਛਡਾਈ। ਪਰ ਹੈਰਾਨ ਕਰ ਦੇਣ ਵਾਲੀ ਘਟਨਾ ਹੈ ਕਿ ਕਿਵੇਂ ਕੋਈ ਮਾਪੇ ਆਪਣੇ ਬੱਚੇ ਨੂੰ ਇਸ ਤਰ੍ਹਾਂ ਨਿਲਾਮ ਕਰ ਸਕਦੇ ਨੇ ਜਾਂ ਵੇਚ ਸਕਦੇ ਨੇ ਸਿਰਫ ਨਸ਼ੇ ਦੀ ਲਤ ਨੂੰ ਪੂਰਾ ਕਰਨ ਦੇ ਲਈ। ਇਸ ਘਟਨਾ ਨੇ ਸੋਚਣ ਲਈ ਮਜਬੂਰ ਕਰਤਾ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਵੀ ਕਰ ਰਹੀ ਹੈ ਤੇ ਬੁਢਲਾਡਾ ਦੇ ਜਿਹੜੇ ਡੀਐਸਪੀ ਨੇ ਸਿਕੰਦਰ ਸਿੰਘ ਚੀਮਾ, ਉਹਨਾਂ ਵੱਲੋਂ ਵੀ ਇਹ ਗੱਲ ਕਿਹਾ ਜਾ ਰਿਹਾ ਹੈ ਕਿ ਮਾਮਲਾ ਅੰਡਰ ਇਨਵੈਸਟੀਗੇਸ਼ਨ ਹੈ ਤੇ ਦੋਵੇਂ ਫੈਮਲੀਜ਼ ਨੇ ਜਿਹੜੇ ਨੇ ਉਹਨਾਂ ਤੋਂ ਪੁੱਛਗਿੱਛ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਬੱਚਾ ਜਿਹੜਾ ਸੀ ਉਹ ਠੀਕ ਨਹੀਂ ਸੀ, ਜਿਸ ਕਰਕੇ ਇਹਨਾਂ ਨੇ ਸੋਚਿਆ ਕਿ ਇਸ ਨੂੰ ਵੇਚ ਦਿੰਦੇ ਹਾਂ, ਯਾਨੀ ਕਿ ਬਿਮਾਰ ਸੀ, ਜਿਸ ਕਰਕੇ ਉਹਨਾਂ ਨੇ ਵੇਚਿਆ। ਪਰ ਇਹ ਵੇਚਣ ਦੀ ਘਟਨਾ ਨੇ ਸ਼ਰਮਸਾਰ ਪੰਜਾਬ ਨੂੰ ਜ਼ਰੂਰ ਕਰ ਦਿੱਤਾ।